ਸਾਰਾ ਦਿਨ ਆਪਣਾ ਮਤਲਬ ਵੀ ਬਲੈਕ ਕੌਫੀ ਦੇ ਉੱਤੇ ਹੀ ਚੱਲੇਗਾ। ਅੱਜ ਦੀ ਡਾਈਟ ਦੇ ਵਿੱਚ ਸਿਰਫ ਆਪਣੀ ਇਕੱਲੀ ਬਲੈਕ ਕੌਫੀ ਆ ਜੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਨਾਲ ਮੈਂ ਇੱਕ ਸੇਬ ਆ ਜਿਹੜਾ, ਇੱਕ ਸੇਬ ਇੱਕ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr SAROAY Fitness ਦੇ ਵਿੱਚ ਜੀ। ਸੋ ਆਪਾਂ ਹੁਣ ਆ ਗਏ ਗਰਾਊਂਡ ਦੇ ਵਿੱਚ ਜੀ, ਤੇ ਸਵੇਰ ਦੇ ਨਾ 6:45 ਹੋ ਗਏ ਆ ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਬਾਹਰ ਹਵਾ ਚੱਲਦੀ ਪਈ ਆ ਠੰਡੀ ਠੰਡੀ ਤੇ ਧੁੰਦ ਵੀ ਪਈ ਹੋਈ ਆ। ਤੇ ਆਪਣਾ ਜਿਹੜਾ ਅੱਜ ਦਾ WORKOUT, ਆਪਾਂ ਨਾ 3 ਕਿਲੋਮੀਟਰ ਜਿਹੜੀ ਰਨਿੰਗ, ਆਪਾਂ 3 ਕਿਲੋਮੀਟਰ ਰਨਿੰਗ ਕਰਾਂਗੇ ਜੀ ਸਵੇਰੇ, ਤੇ ਲਗਾਤਾਰ ਸਲੋ ਸਲੋ, ਨਾ ਜ਼ਿਆਦਾ ਤੇਜ਼ ਭੱਜਣਾ ਹੈਗਾ ਆਪਾਂ, ਨਾ ਜ਼ਿਆਦਾ ਸਲੋ, ਮੀਡੀਅਮ ਪੇਸ ਦੇ ਉੱਤੇ ਆਪਾਂ 3 ਕਿਲੋਮੀਟਰ ਰਨਿੰਗ ਹੈ ਜਿਹੜੀ ਉਹ ਆਪਾਂ ਲਗਾਵਾਂਗੇ। 3 ਕਿਲੋਮੀਟਰ ਰਨਿੰਗ ਲਾਉਣ ਤੋਂ ਬਾਅਦ ਫਿਰ ਆਪਾਂ ਜਿੰਮ ਦੇ ਵਿੱਚ ਜਾ ਕੇ ਐਕਸਰਸਾਈਜ਼ਾਂ ਕਰਾਂਗੇ ਥੋੜ੍ਹੀਆਂ ਜਿਹੀਆਂ, ਹੈ ਨਾ। ਜਿੰਮ ਦੇ ਵਿੱਚ ਜਾ ਕੇ ਆਪਾਂ ਸਟਰੈਂਥ ਟ੍ਰੇਨਿੰਗ ਕਰਾਂਗੇ ਅਪਰ ਬੋਡੀ ਦਾ, ਯਾਨੀ ਕਿ ਬੈਕ ਦੀਆਂ ਐਕਸਰਸਾਈਜ਼ਾਂ ਕਰਾਂਗੇ ਆਪਾਂ ਜਿੰਮ ਦੇ ਵਿੱਚ। ਉਹ ਆਪਾਂ ਮਤਲਬ ਵੀ ਥੋੜ੍ਹਾ ਟਾਈਮ WORKOUT ਕਰਾਂਗੇ। ਹੁਣ ਆਪਾਂ ਪਹਿਲਾਂ ਲਾਵਾਂਗੇ 3 ਕਿਲੋਮੀਟਰ ਰਨਿੰਗ, 3 ਕਿਲੋਮੀਟਰ ਰਨਿੰਗ ਲਾ ਕੇ ਫਿਰ ਉਸ ਤੋਂ ਬਾਅਦ ਜਿੰਮ ਦੇ ਵਿੱਚ WORKOUT ਕਰਾਂਗੇ। ਸੋ ਜਿਹੜੀ ਆਪਣੀ ਡਾਈਟ ਡੂਇਟ ਹੋਊਗੀ ਨਾ, ਉਹ ਅੱਜ ਆਪਾਂ ਦੇਖਣਾ ਵਾ। ਅੱਜ ਜਿਹੜੀ ਡਾਈਟ ਆਪਣੀ ਜਿਹੜੀ ਬਹੁਤ ਹੀ ਜ਼ਿਆਦਾ ਘੱਟ ਹੋਊਗੀ, ਯਾਨੀ ਕਿ ਇੱਕ ਹਿਸਾਬ ਦੀ ਮੰਨ ਕੇ ਚਲੋ ਫਾਸਟਿੰਗ ਹੀ ਹੋਊਗੀ। ਸਾਰਾ ਦਿਨ ਆਪਣਾ ਮਤਲਬ ਵੀ ਬਲੈਕ ਕੌਫੀ ਦੇ ਉੱਤੇ ਹੀ ਚੱਲੇਗਾ ਤੇ ਸ਼ਾਮ ਨੂੰ ਵੀ ਜਿਹੜਾ ਆਪਣਾ WORKOUT ਆ, ਆਪਾਂ ਸ਼ਾਮੀ WORKOUT ਵੀ ਕਰਾਂਗੇ। ਸੋ ਦੇਖਦੇ ਆਪਾਂ ਸਿੱਧਾ ਫਿਰ ਨਾ ਅੱਜ ਇਕੱਲਾ ਡਿਨਰ ਹੀ ਕਰਾਂਗੇ ਤੇ ਉਹਦੇ ਵਿੱਚ ਹੋਰ ਕੋਈ ਬ੍ਰੇਕਫਾਸਟ, ਲੰਚ ਕੁਛ ਨਹੀਂ ਜਾਂ ਕੋਈ ਵੀ ਮੀਲ ਨਹੀਂ ਲੈਣੀ ਹੈਗੀ ਆਪਾਂ। ਫੁੱਲ ਡੇ ਈਟਿੰਗ ਜਿਹੜੀ ਆਪਣੀ ਇੱਦਾਂ ਹੀ ਚੱਲੂਗੀ, ਕੁਛ ਨਹੀਂ ਖਾਣਾ ਹੈਗਾ ਤੇ ਰਾਤ ਨੂੰ ਜਿਹੜਾ ਡਿਨਰ ਆਪਾਂ ਉਹੀ ਆਪਾਂ ਖਾਵਾਂਗੇ। ਸੋ ਹੁਣ ਆਪਾਂ ਕਰਨ ਲੱਗੇ ਰਨਿੰਗ ਸ਼ੁਰੂ, 3 ਕਿਲੋਮੀਟਰ ਰਨਿੰਗ ਲਾ ਕੇ ਫਿਰ ਆਪਾਂ ਜਿੰਮ ਦੇ ਵਿੱਚ ਮਿਲਦੇ ਹਾਂ ਜੀ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਆਪਾਂ ਹੁਣ ਇਹ ਨਾ 3 ਕਿਲੋਮੀਟਰ ਜਿਹੜੀ ਰਨਿੰਗ ਹੈ ਜੀ ਆਪਣੀ ਆਪਾਂ ਕੰਪਲੀਟ ਕਰ ਲਈ, ਨਾ ਜ਼ਿਆਦਾ ਆਪਾਂ ਫਾਸਟ ਲਾਈ, ਨਾ ਜ਼ਿਆਦਾ ਆਪਾਂ ਸਲੋ ਲਾਈ, ਮੀਡੀਅਮ ਪੇਸ 'ਤੇ ਲਾਈ। ਤੇ ਫਿਰ ਉਸ ਤੋਂ ਬਾਅਦ ਆਪਾਂ ਆ ਗਏ ਜਿੰਮ ਦੇ ਵਿੱਚ। ਜਿੰਮ ਦੇ ਵਿੱਚ ਆ ਕੇ ਮੈਂ ਅੱਜ ਲਾਈਆਂ ਬੈਕ ਦੀ ਐਕਸਰਸਾਈਜ਼ ਜਿਹੜੀਆਂ ਲਾਈਆਂ ਸੀ। ਜਿਹੜੀ ਤੁਸੀਂ ਐਕਸਰਸਾਈਜ਼ ਦੇਖਦੇ ਪਏ ਹੋ, ਹਰ ਇੱਕ ਐਕਸਰਸਾਈਜ਼ ਦੇ ਮੈਂ ਮਤਲਬ 10 ਤੋਂ 12 ਰੈਪੀਟੀਸ਼ਨ ਲਾਉਂਦਾ ਸੀਗਾ ਅਤੇ ਤਿੰਨ ਤਿੰਨ ਮਤਲਬ ਵੀ ਸੈੱਟ ਲਾਉਂਦਾ ਸੀਗਾ, ਹੈ ਨਾ। ਅਤੇ ਹਰ ਇੱਕ ਮਤਲਬ ਰਾਡ ਬਦਲ ਬਦਲ ਕੇ ਹਰ ਇੱਕ ਮਤਲਬ ਵੀ ਮਸਲ ਦੀ ਮੈਂ ਲਗਾਉਂਦਾ ਸੀਗਾ, ਮਤਲਬ ਵੀ ਮਸਲ ਨੂੰ ਟ੍ਰੇਨਡ ਕਰਦਾ ਸੀਗਾ। ਅਤੇ ਇਹਦੇ ਵੀ ਮੈਂ ਜਿਹੜੇ ਤੁਸੀਂ ਦੇਖ ਰਹੇ ਹੋ ਐਕਸਰਸਾਈਜ਼, ਇਹਦੇ ਵੀ ਮੈਂ ਤਿੰਨ ਜਿਹੜੇ ਸੀਗੇ ਟੋਟਲ, ਇਹਦੇ ਵੀ ਮੈਂ ਤਿੰਨ ਸੈੱਟ ਲਾਏ ਸੀਗੇ ਟੋਟਲ। ਮਤਲਬ ਵੀ ਰੈਪੂਟੇਸ਼ਨ ਸੀ ਜਿਹੜੇ ਮੇਰੇ ਜੀ, ਰੈਪੂਟੇਸ਼ਨ ਮੇਰੇ 10 ਤੋਂ 12 ਹੀ ਰਹਿੰਦੇ ਸੀਗੇ ਨਾ। ਸੋ ਮੇਰੇ ਉਹਦੇ ਪਹਿਲਾਂ ਵੀ ਵੇਟ ਘੱਟ ਪਾਉਂਦਾ, ਫਿਰ ਉਸ ਤੋਂ ਬਾਅਦ ਜ਼ਿਆਦਾ ਵੇਟ ਪਾਉਂਦਾ ਸੀ, ਫਿਰ ਉਸ ਤੋਂ ਬਾਅਦ ਜ਼ਿਆਦਾ ਵੇਟ ਪਾਉਂਦਾ ਸੀਗਾ। ਇਹਦੇ ਵੀ ਮੈਂ ਜਿਹੜੇ ਸੀਗੇ ਤੁਸੀਂ ਦੇਖ ਸਕਦੇ ਹੋ, ਇਹਦੇ ਵੀ ਬੈਕ ਦੇ ਇਹਦੇ ਵੀ ਮੈਂ ਟੋਟਲ ਸੀਗੇ ਜਿਹੜੇ ਮੈਂ ਤਿੰਨ ਸੈੱਟ ਸੀਗੇ ਇਹਦੇ ਮੈਂ ਲਾਏ ਸੀ, ਰੈਪੂਟੇਸ਼ਨ 10 ਤੋਂ 12 ਸੀਗੇ ਜੀ ਇਹ। ਸੋ ਹਾਂਜੀ, ਆਪਾਂ ਨਾ WORKOUT ਕਰਕੇ ਘਰੇ ਆ ਗਏ ਹਾਂ। ਸਵੇਰੇ ਤੁਸੀਂ ਦੇਖਿਆ ਜਿਵੇਂ ਕਿ ਆਪਾਂ ਮਤਲਬ ਵੀ ਹੈ ਨਾ ਪਹਿਲਾਂ ਆਪਾਂ ਰਨਿੰਗ ਲਾਈ ਸੀਗੀ ਤੇ ਰਨਿੰਗ ਲਾਉਣ ਤੋਂ ਬਾਅਦ ਫਿਰ ਆਪਾਂ ਜਿੰਮ ਦੇ ਵਿੱਚ ਸੀਗਾ ਜਿਹੜਾ ਆਪਾਂ ਉਹ WORKOUT ਕੀਤਾ ਸੀਗਾ। ਹਜੇ ਆਏ ਹੀ ਆਪਾਂ ਘਰੇ ਤੇ ਆਪਾਂ ਅੱਜ ਮਤਲਬ ਕੁਛ ਨਹੀਂ ਖਾਣਾ ਹੈਗਾ। ਮੈਂ ਨਾ ਇੱਕ ਦੇਖ ਸਕਦੇ ਤੁਸੀਂ ਇੱਕ ਗਲਾਸ ਜਿਹੜਾ ਮੈਂ ਬਲੈਕ ਕੌਫੀ ਦਾ ਜਿਹੜਾ ਹੈ ਨਾ ਇਹ ਬਣਾ ਲਿਆ। ਸੋ ਇਹ ਆਪਾਂ ਬਲੈਕ ਕੌਫੀ ਹੀ ਪੀਵਾਂਗੇ। ਸੋ ਅੱਜ ਜੋ ਵੀ ਦਿਨ ਦੇ ਵਿੱਚ ਮਤਲਬ ਵੀ ਆਪਣੀ ਮਤਲਬ 2-3 ਘੰਟੇ ਬਾਅਦ ਜੋ ਵੀ ਆਪਾਂ ਖਾਣਾ ਪੀਣਾ ਮਤਲਬ ਵੀ ਹੈ ਨਾ, ਉਹ ਸਿਰਫ ਬਸ ਇਕੱਲੀ ਬਲੈਕ ਕੌਫੀ ਆ। ਅੱਜ ਦੀ ਡਾਈਟ ਦੇ ਵਿੱਚ ਸਿਰਫ ਆਪਣੀ ਇਕੱਲੀ ਬਲੈਕ ਕੌਫੀ ਆ। ਹੁਣ ਮੰਨ ਕੇ ਚੱਲੋ ਹੁਣ 10 ਕੁ ਵੱਜ ਗਏ ਆ ਤੇ ਮੈਂ 9:30, 9:45 ਵਜੇ ਆ ਗਿਆ ਸੀ ਗਰਾਊਂਡ ਦੇ ਵਿੱਚ WORKOUT ਕਰਕੇ, ਤੇ 10 ਕੁ ਵਜੇ ਮੈਂ ਬਲੈਕ ਕੌਫੀ ਪੀਣ ਲੱਗਾ ਵਾਂ। ਹੁਣ ਫਿਰ 12, 12:30 ਵਜੇ ਵੀ ਮੈਂ ਜਿਹੜੀ ਆ ਬਲੈਕ ਕੌਫੀ, ਜਿਹੜੀ ਮੈਂ ਬਲੈਕ ਕੌਫੀ ਹੀ ਪੀਵਾਂਗਾ। ਤੇ ਇੱਕ ਵਾਰੀ ਫਿਰ ਗਰਾਊਂਡ ਦੇ ਵਿੱਚ ਜਾਣ ਤੋਂ ਪਹਿਲਾਂ ਸ਼ਾਮ ਨੂੰ ਹਨਾ WORKOUT ਫਿਰ ਕਰਾਂਗਾ ਮੈਂ ਜਿਮ ਦੇ ਵਿੱਚ, ਉਦੋਂ ਵੀ ਬਲੈਕ ਕੌਫੀ ਪੀਵਾਂਗਾ। ਬਲੈਕ ਕੌਫੀ ਪੀ ਕੇ ਗਰਾਊਂਡ ਦੇ ਵਿੱਚ ਚੱਲ ਜਾਵਾਂਗਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਡਿਨਰ ਹੋਊਗਾ, ਡਿਨਰ ਦੇ ਵਿੱਚ ਆਪਾਂ ਖਾਵਾਂਗੇ। ਸੋ ਡਿਨਰ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਖਾਣਾ ਵਾ। ਸੋ ਜਿਹੜਾ ਅੱਜ ਦਾ ਦਿਨ ਆ, ਮਤਲਬ ਆਪਾਂ ਮੰਨ ਕੇ ਚੱਲੋ 22-23 ਘੰਟੇ ਆਪਣੇ ਜਿਹੜੇ ਫਾਸਟਿੰਗ ਦੇ ਉਹ ਹੋਣਗੇ। ਤੇ ਕਿਉਂਕਿ ਆਪਾਂ ਸਵੇਰ ਜਿਹੜਾ ਸੀਗਾ, ਮੈਂ ਕੱਲ੍ਹ ਰਾਤ ਮੈਂ 7 ਕੁ ਵਜੇ ਜਿਹੜਾ ਡਿਨਰ ਸੀਗਾ ਉਹ ਮੈਂ ਕਰ ਲਿਆ ਸੀਗਾ। ਤੇ ਅੱਜ ਆਪਾਂ 6 ਕੁ ਵਜੇ ਡਿਨਰ ਆ ਜਿਹੜਾ, ਆਪਾਂ 6-7 ਵਜੇ ਆਪਾਂ ਡਿਨਰ ਕਰ ਲਾਂਗੇ, ਯਾਨੀ ਕਿ 23-24 ਘੰਟੇ ਦੀ ਆਪਣੀ ਜਿਹੜੀ ਫਾਸਟਿੰਗ ਹੈ ਜਿਹੜੀ ਉਹ ਹੋ ਜਾਏਗੀ ਹੈ ਨਾ। ਸੋ ਆਪਾਂ ਨੂੰ ਕਈ ਵਾਰੀ ਨਾ ਆਪਾਂ 14 ਘੰਟੇ ਦੀ ਫਾਸਟਿੰਗ ਕਰਦੇ ਹਾਂ, 21 ਘੰਟੇ ਦੀ ਫਾਸਟਿੰਗ ਕਰਦੇ ਹਾਂ ਹੈ ਨਾ, 16 ਘੰਟੇ ਦੀ ਵੀ ਫਾਸਟਿੰਗ ਕਰਦੇ ਹਾਂ, 14 ਦੀ ਹੋ ਗਈ, 18 ਦੀ ਵੀ ਹੋ ਗਈ, ਤੇ ਸਾਨੂੰ ਉਹ 24 ਦੀ, 36 ਘੰਟੇ ਦੀ ਵੀ ਸਾਨੂੰ ਜਿਹੜੀ ਫਾਸਟਿੰਗ ਆ ਉਹ ਕਰਨੀ ਚਾਹੀਦੀ ਆ। ਸੋ ਆਪਣਾ ਅੱਜ ਦਾ ਦਿਨ ਦੇ ਵਿੱਚ ਸਾਰੀ ਬਲੈਕ ਕੌਫੀ ਹੀ ਚੱਲੇਗੀ। ਸੋ ਅਗਰ ਕੋਈ ਵੀ ਅਪਡੇਟ ਹੋਊਗੀ, ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਵਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ ਜੀ। ਜੀ ਆਪਾਂ ਸ਼ਾਮ ਨੂੰ ਪਹੁੰਚ ਗਏ ਜੀ ਜਿੰਮ ਦੇ ਵਿੱਚ, ਤੇ ਹੁਣ ਆਪਾਂ ਫਿਰ ਜਿੰਮ ਦੇ ਵਿੱਚ ਜਾਣਾ, ਆਪਾਂ ਸ਼ੋਲਡਰ ਦਾ ਜਿਹੜਾ WORKOUT, ਸ਼ੋਲਡਰ ਦਾ WORKOUT ਕਰਾਂਗੇ ਜੀ ਆਪਾਂ। ਸੋ ਸਭ ਤੋਂ ਪਹਿਲਾਂ ਆਪਾਂ ਸ਼ੋਲਡਰ ਦੇ ਨਾਲ ਮੈਂ ਇਹ ਜਿਹੜੇ ਸੀ ਇਹਦੇ ਵੀ 15 ਤੋਂ 20 ਰੈਪੀਟੀਸ਼ਨ ਲਾਉਂਦਾ ਸੀ। ਇਹਦੇ ਵੀ ਮੈਂ ਟੋਟਲ ਤਿੰਨ ਜਿਹੜੇ ਸੈੱਟ ਲਾਏ ਸੀ ਹੈ ਨਾ, ਕਿਉਂ ਆਪਾਂ ਨੂੰ ਨਾ ਆਪਣੀ ਬੋਡੀ ਦਾ ਜਿਹੜਾ ਇਕੱਲਾ ਇਕੱਲਾ ਮਸਲਾ ਆਪਾਂ ਨੂੰ ਟ੍ਰੇਨਡ ਕਰਨਾ ਚਾਹੀਦਾ ਵਾ। ਜਿੰਨੇ ਵੀ ਆਪਣੇ ਮਸਲ ਨੇ, ਛੋਟਾ ਮਸਲਾ ਚਾਹੇ ਵੱਡਾ ਮਸਲਾ, ਸ਼ੋਲਡਰ ਆ ਜਿਹੜਾ ਛੋਟੇ ਮਸਲੇ ਵਿੱਚ ਆ ਜਾਂਦਾ ਵਾ। ਸੋ ਮੈਂ ਜਿੱਦਾਂ ਸਵੇਰੇ ਤੁਸੀਂ ਦੇਖਿਆ ਹਨਾ, ਸਵੇਰੇ ਮੈਂ ਲੈਟਸ ਦੀ ਸੀ ਜਿਹੜੀ ਬੈਕ ਦੀ ਐਕਸਰਸਾਈਜ਼ ਸੀ ਉਹ ਕੀਤੀ ਸੀ, ਤੇ ਸ਼ਾਮ ਨੂੰ ਜਿਹੜੇ ਮੈਂ ਸ਼ੋਲਡਰ ਸੀਗੇ, ਸ਼ੋਲਡਰ ਮੈਂ ਟ੍ਰੇਨਡ ਕੀਤੇ ਸੀ, ਅਲੱਗ-ਅਲੱਗ ਤਰੀਕੇ ਨਾਲ ਕੀਤੇ ਸੀ। ਹੁਣ ਬਾਅਦ 'ਚੋਂ ਮੈਂ ਆਹ ਡੰਬਲਾਂ ਦੇ ਨਾਲ ਫਰੰਟ ਸੀਗਾ ਜਿਹੜਾ ਹਨਾ, ਫਰੰਟ ਦਾ ਮੈਂ ਸ਼ੋਲਡਰ ਸੀਗਾ ਜਿਹੜਾ ਉਹ ਮੈਂ ਜਿਹੜਾ ਸੀਗਾ ਟ੍ਰੇਨਡ ਕੀਤਾ। ਇਹਦੇ ਵੀ ਮੈਂ ਟੋਟਲ ਤਿੰਨ ਸੈੱਟ ਲਾਏ ਸੀਗੇ, ਤੇ ਇਹਦੇ ਮੈਂ ਤਿੰਨ ਸੈੱਟ ਲਾ ਕੇ ਫਿਰ ਉਸ ਤੋਂ ਬਾਅਦ ਮੈਂ ਜਿਮ ਤੋਂ ਬਾਅਦ ਮੈਂ ਫਿਰ ਜਿਹੜੇ ਸੀ ਮੈਂ ਸਾਈਡ ਟੂ ਸਾਈਡ ਜਿਹੜੇ ਡੰਬਲ ਲਾਏ ਸੀ ਨਾ ਦੋਨੇ ਮੋਢਿਆਂ ਦੇ ਆਪਣੇ ਸ਼ੋਲਡਰ ਜੇ ਆਪਾਂ ਕਹਿ ਦਈਏ ਸ਼ੋਲਡਰਾਂ ਦਾ ਜਿਹੜਾ ਸੀਗਾ, ਫਿਰ ਮੈਂ ਉਹ ਐਕਸਰਸਾਈਜ਼ਾਂ ਲਾਈਆਂ ਮੈਂ ਇਹਦੇ ਨਾਲ ਡੰਬਲ ਦੇ ਨਾਲ। ਇਹਦੇ ਵੀ ਮੈਂ ਟੋਟਲ ਸੀ ਜਿਹੜੇ ਜੀ, ਇਹਦੇ ਮੈਂ ਤਿੰਨ ਸੈੱਟ ਲਾਏ ਸੀਗੇ, ਰੈਪੀਟੀਸ਼ਨ ਜਿਹੜੇ 10 ਤੋਂ 12 ਸੀਗੇ। ਉਸ ਤੋਂ ਬਾਅਦ ਫਿਰ ਮੈਂ ਕੇਬਲ ਕਾਰ ਦੇ ਨਾਲ ਲਾਏ, ਪਹਿਲਾਂ ਮੈਂ ਲੈਫਟ ਸ਼ੋਲਡਰ ਦੇ ਲਾਏ, ਫਿਰ ਉਸ ਤੋਂ ਬਾਅਦ ਰਾਈਟ ਸ਼ੋਲਡਰ ਸੀ ਜਿਹੜਾ ਮੈਂ ਉਹ ਰਾਈਟ ਸ਼ੋਲਡਰ ਸੀਗੇ ਉਹਦੇ ਲਾਏ, ਉਹਦੇ ਇਹਨਾਂ ਦੇ ਵੀ ਮੈਂ ਜਾਣੀ ਕਿ ਟੋਟਲ ਤਿੰਨ ਸੈੱਟ ਲਾਏ। ਫਿਰ ਉਸ ਤੋਂ ਬਾਅਦ ਮੈਂ ਫਰੰਟ ਸ਼ੋਲਡਰ ਸੀ ਜਿਹੜਾ ਆਪਣਾ ਨਾ ਉੱਪਰਲਾ ਸ਼ੋਲਡਰ ਦਾ ਹਿੱਸਾ ਹੁੰਦਾ, ਉਹਨੂੰ ਟ੍ਰੇਨਡ ਕਰਨ ਵਾਸਤੇ ਇਹ ਲਾਏ, ਕਿਉਂ ਛੋਟੇ ਮਸਲ ਵੀ ਟ੍ਰੇਨਡ ਕਰਨੇ ਜ਼ਰੂਰੀ ਆ। ਸੋ ਇਹਨਾਂ ਦੇ ਵਿੱਚ ਸਟਰੈਂਥ ਹੁੰਦੀ ਹੈ ਤੇ ਜਾਨ ਹੁੰਦੀ। ਸੋ ਹਾਂਜੀ, ਸ਼ਾਮ ਦੇ ਨਾ 6 ਵੱਜ ਗਿਆ ਤੇ ਆਪਾਂ ਕੱਲ੍ਹ ਸ਼ਾਮ ਦੀ 7 ਵਜੇ ਦੀ ਆਪਾਂ ਰੋਟੀ ਖਾਧੀ ਹੋਈ ਆ, ਡਿਨਰ ਕੀਤਾ, ਯਾਨੀ ਕਿ ਆਪਣੀ 23 ਘੰਟੇ ਦੀ ਜਿਹੜੀ ਆਪਣੀ ਫਾਸਟਿੰਗ ਆ ਉਹ ਹੋ ਗਈ ਆ। 23 ਘੰਟੇ ਯਾਨੀ ਕਿ ਆਪਾਂ ਕੁਛ ਨਹੀਂ ਖਾਧਾ ਹੈਗਾ। ਤੇ ਹੁਣ ਦੇਖ ਲਓ ਮੈਂ ਖਾਣ ਲੱਗਾ ਹੁਣ ਪੰਪਕਿਨ ਸੀਡਸ ਲਿਆ ਇਹ ਮੈਂ, ਇਹ ਹੋਣਗੇ ਮੇਰੇ ਖਿਆਲ 'ਚ 50 ਕੁ ਗ੍ਰਾਮ ਪੰਪਕਿਨ ਸੀਡਸ ਆ ਜੀ ਇਹ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਮੈਂ ਇੱਕ ਸੇਬ ਆ ਜਿਹੜਾ, ਇੱਕ ਸੇਬ ਇਹ ਕੱਟਿਆ ਵਾ, ਇੱਕ ਐਪਲ ਕੱਟਿਆ ਵਾ ਤੇ ਪੰਪਕਿਨ ਸੀਡਸ ਲਏ ਆ। ਤੇ ਨਾਲ ਮੈਂ ਜਿਹੜੀ ਆ ਤੁਸੀਂ ਇੱਕ ਕੱਪ ਦੇਖ ਸਕਦੇ ਹੋ, ਇੱਕ ਗਲਾਸ ਆ ਜਿਹੜਾ ਮੇਰੇ ਨਾਲ ਬਲੈਕ ਕੌਫੀ ਦਾ ਜੀ ਇਹ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਜਿਹੜੀ ਮੇਰੀ ਹੁਣ ਜਿਹੜੀ ਅਗਲੀ ਮੀਲ ਆ ਨਾ, ਫਸਟ ਮੀਲ ਜੇ ਕਹਿ ਦਈਏ ਆਪਣੀ, ਇਹ ਫਸਟ ਮੀਲ ਆ। ਸੋ ਹੁਣ ਮੈਂ 7:30 ਵਜੇ ਜਿਹੜਾ ਡਿਨਰ ਆ ਉਹ ਕਰਾਂਗਾ ਜੀ। ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣੀ ਫਸਟ ਮੀਲ ਆ।
ਸੋ ਹਾਂਜੀ, ਰਾਤ ਦੇ 7:30 ਹੋ ਚੁੱਕੇ ਆ ਤੇ ਆਪਾਂ ਨਾ ਹੁਣ ਡਿਨਰ ਕਰਨ ਲੱਗਿਆ। ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਲਿਆ ਵਾ ਇੱਕ ਪਲੇਟ ਜਿਹੜੀ ਮੈਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੈਂ ਗਾਜਰ ਲਈ ਆ ਤੇ ਇੱਕ ਗਾਜਰ ਚੀਰੀ ਆ, ਟਮਾਟਰ ਚੀਰਿਆ ਵਾ ਇੱਕ ਤੇ ਇਹ ਹਾਫ ਮੈਂ ਖੀਰਾ ਚੀਰਿਆ ਵਾ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਆਪਣਾ ਹੋਏਗਾ ਜੀ ਸਲਾਦ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ 100 ਗ੍ਰਾਮ ਜਿਹੜਾ ਮੈਂ ਪਨੀਰ ਲਿਆ ਵਾ ਜੀ, 100 ਗ੍ਰਾਮ ਪਨੀਰ ਐਡ ਕੀਤਾ ਵਾ ਜੀ ਇਹਦੇ ਵਿੱਚ। ਤੇ ਨਾਲ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਸੁੱਕੀ ਸਬਜ਼ੀ ਆ, ਮਿਕਸ ਸਬਜ਼ੀ ਆ, ਗਾਜਰ, ਆਲੂ, ਮਟਰ ਤੇ ਗੋਭੀ ਇਹਦੇ ਵਿੱਚ ਮੈਂ ਮਿਕਸ ਕੀਤੀ ਹੈ, ਇਹ ਮਿਕਸ ਸਬਜ਼ੀ ਹੈ ਜੀ। ਸੋ ਇਹ ਆਪਣਾ ਜਿਹੜਾ ਅੱਜ ਦਾ ਡਿਨਰ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਨਾ, ਫਾਸਟਿੰਗ ਤੁਸੀਂ ਸ਼ੁਰੂ ਕੀਤੀ ਆ 16 ਘੰਟੇ ਦੀ, ਚਾਹੇ 14 ਘੰਟੇ ਦੀ ਜਾਂ 20 ਘੰਟੇ ਦੀ ਜਾਂ 22 ਘੰਟੇ ਦੀ, ਹੈ ਨਾ, ਤਾਂ ਜੋ ਤੁਸੀਂ ਅੱਜ ਮੀਲ ਦੇ ਵਿੱਚ ਦੇਖਿਆ ਹੋਣਾ, ਜਿਵੇਂ ਕਿ ਆਪਾਂ ਪਹਿਲਾਂ ਸਵੇਰੇ ਬਲੈਕ ਕੌਫੀ ਪੀਤੀ ਸੀ, ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਸੀ ਇੱਕ ਐਪਲ ਖਾਧਾ ਸੀਗਾ ਤੇ ਹਨਾ, ਤੇ ਨਾਲ ਆਪਾਂ ਉਹਦੀ ਬਲੈਕ ਕੌਫੀ ਲਈ ਸੀਗੀ, ਤੇ ਹੁਣ ਆਪਣਾ ਇਹ ਡਿਨਰ ਆ। ਤੁਸੀਂ ਫਾਸਟਿੰਗ ਆ ਜਿਹੜੀ ਇਸ ਤਰੀਕੇ ਨਾਲ ਕਰ ਸਕਦੇ ਹੋ। ਸੋ ਇਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡਾ ਬੋਡੀ weight ਆ ਜੀ ਉਹ ਬਹੁਤ ਵਧੀਆ ਘਟੇਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਨੇ ਸਾਡਾ ਜਿਹੜਾ ਭਾਰ ਨਹੀਂ ਘਟਦਾ ਪਿਆ, ਹਨਾ, ਵੀ ਇੱਕ ਥਾਂ ਤੇ ਰੁਕ ਗਿਆ ਵਾ, ਸੋ ਉਹ ਇਹ ਫਾਸਟਿੰਗ ਆ ਜਿਹੜੀ, ਫਾਸਟਿੰਗ ਤਕਨੀਕ ਨੂੰ ਤੁਸੀਂ ਅਪਣਾ ਕੇ ਦੇਖੋ, ਇਹਦੇ ਨਾਲ ਤੁਹਾਡਾ ਜਿਹੜਾ ਬੋਡੀ weight ਆ ਬੜੀ ਤੇਜ਼ੀ ਨਾਲ ਘਟਣਾ ਜਿਹੜਾ ਸ਼ੁਰੂ ਹੋ ਜਾਏਗਾ। ਸੋ ਡਿਨਰ ਦੇ ਵਿੱਚ ਤੁਸੀਂ ਆਹ ਚੀਜ਼ ਤੁਸੀਂ ਖਾ ਸਕਦੇ ਹੋ, ਜਿਹੜੇ ਤੁਸੀਂ ਵੈਜ ਨੇ, ਹਨਾ, ਜਿਹੜੇ ਮੇਰੇ ਭੈਣ ਭਰਾ ਵੈਜ ਖਾਂਦੇ ਨੇ ਉਹ ਇਹ ਚੀਜ਼ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ। ਸੋ ਦੋਸਤੋ, ਆਪਣਾ ਜਿਹੜਾ ਬਲੌਗ ਆਪਾਂ ਅੱਜ ਇੱਥੇ ਹੀ ਖਤਮ ਕਰਦੇ ਹਾਂ ਤੇ ਮਿਲਦੇ ਕੱਲ੍ਹ ਨੂੰ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।